Bibi Jagir Kaur ਨੂੰ ਲੈ ਕੇ ਸ਼ਿਕਾਇਤ ਕੀਤੀ ਗਈ ਸੀ ਸ਼੍ਰੀ Akal Takht ਸਾਹਿਬ ਦੇ ਵਿੱਚ ਵੀ ਇਹਨੇ ਆਪਣੀ ਕੁੜੀ ਦਾ ਕਤਲ ਕੀਤਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਲਾਂਕਿ ਅੱਜ ਉਹ ਸ਼੍ਰੀ Akal Takht ਸਾਹਿਬ ਵਿਖੇ ਪਹੁੰਚੇ, ਜਿੱਥੇ ਉਹ ਭਾਵੁਕ ਹੁੰਦੇ ਹੋਏ ਦਿਖਾਈ ਦਿੱਤੇ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ ਜੀ।
ਦੇਖੋ, ਜਿਹੜੀ ਇਹ ਸ਼ਿਕਾਇਤ ਕੀਤੀ ਗਈ ਸੀ, ਇਹਨੂੰ ਵਿਸ਼ਵ ਪੱਧਰ ਦੇ ਸਿੱਖ ਭਾਈਚਾਰੇ ਨੇ ਪਸੰਦ ਨਹੀਂ ਕੀਤਾ। ਇਹਦੇ ਪਿੱਛੇ ਸਿਆਸਤ ਦੀ ਬੋ ਮਾਰਦੀ ਹੈ। ਬੀਬੀ ਕਿਰਨਜੋਤ ਕੌਰ ਕਹਿੰਦੇ ਨੇ, ਇਹ ਜਿਨ੍ਹਾਂ ਨੇ ਇਲਜ਼ਾਮ ਲਵਾਇਆ ਜਾਂ ਜਿਹੜੀ ਉਹਦੇ ਪਿੱਛੇ ਸ਼ਕਤੀ ਹੈ, ਉਹਨਾਂ ਨੇ ਕਦੇ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਿਆ ਕਿ ਉਹਨਾਂ ਦੀਆਂ ਔਰਤਾਂ ਦੀ ਸ਼ਕਲ ਕਿਸ ਕਿਸਮ ਦੀ ਹੈ?
ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਐਮਪੀ ਨੇ, ਤੇ ਕੱਲ੍ਹ ਆਪਾਂ ਦੇਖਿਆ ਸੀ ਗੁਰਦਾਸਪੁਰ ਦੇ DC ਦਫ਼ਤਰ ਦੇ ਵਿੱਚ Congress ਦੇ ਜਿਹੜੇ ਲੀਡਰ ਉਹਨਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ। ਹਾਲਾਂਕਿ ਦੋਸ਼ ਲਗਾਏ ਸੀ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਤੇ ਜਿਹਦੇ ਚੱਲਦੇ ਅੱਜ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਫੋਟੋ ਜਨਤਕ ਕੀਤੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਗੈਂਗਸਟਰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਰਪੰਚੀ ਦੀਆਂ ਚੋਣਾਂ ਲੜਾ ਰਹੀ ਹੈ।
ਹੁਣ ਜਿਹੜਾ ਉਹ ਗੁਰਦੀਪ ਸਿੰਘ ਰੰਧਾਵਾ ਹਲਕਾ ਇੰਚਾਰਜ, ਉਹ ਕਹਿੰਦਾ ਵੀ ਜੇ ਜੱਗੂ ਭਗਵਾਨਪੁਰੀਆ ਨੇ ਕੋਈ ਗਲਤ ਕੰਮ ਕੀਤਾ, ਉਹਦਾ ਉਹ ਖਮਿਆਜਾ ਭੁਗਤ ਰਿਹਾ। ਕੀ ਸਾਰੇ ਆਗੂ ਹੀ ਉਹਦੇ ਦੋਸ਼ੀ ਬਣ ਜਾਂਦੇ ਨੇ?
ਸੋ ਦੂਜੇ ਪਾਸੇ ਗੱਲ ਕਰਦੇ Ravneet Bittu ਦੀ, ਉਹਨਾਂ ਵੱਲੋਂ ਮੁੜ ਤੋਂ ਰਾਹੁਲ ਗਾਂਧੀ ਨੂੰ ਲੈ ਕੇ ਚੁਟਕੀ ਲਿੱਤੀ ਗਈ। ਉਹਨੇ ਕਿਹਾ ਕਿ ਮੈਂ ਉਹਨਾਂ ਬਾਰੇ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਉਹ ਬਿਆਨ ਦੇ ਕੇ ਉਹਨਾਂ ਨੂੰ ਬਾਅਦ ਚੋਂ ਪਤਾ ਲੱਗਦਾ ਮੈਂ ਕੀ ਬਿਆਨ ਦਿੱਤਾ ਸੀ ਜੀ।
ਤੇ ਬਿੱਟੂ ਨੂੰ ਕਿਹੜਾ ਸਾਰੇ ਸੁਣਦੇ ਆ ਉੱਚੀ ਉੱਚੀ ਵੀ ਆ ਜਾ ਤੇਰੀ ਭਾਸ਼ਾ ਸੁਣੀਏ ਇਹਨਾਂ ਬਾਰੇ ਵੀ ਦੂਜਿਆਂ ਨੇ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਕੋਲੇ ਦੋ ਦੋ ਕੰਗਣਾ ਨੇ, ਇੱਕ ਮੈਨ ਦੇ ਰੂਪ 'ਚ, ਇੱਕ ਵੂਮਨ ਦੇ ਰੂਪ 'ਚ, ਇੱਕ ਮਰਦ ਹੈ, ਇੱਕ ਔਰਤ ਹੈ।
ਜੀ। ਜੀ,
ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਏ ਹੋ ਬਿੱਟੂ ਜੀ?
Punjab ਦੇ ਮੁਲਾਜ਼ਮ ਕਿਤੇ ਨਾ ਕਿਤੇ ਸਰਕਾਰ ਤੋਂ ਨਾਰਾਜ਼ ਨੇ ਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਚੱਲ ਰਹੀਆਂ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਹੈ ਵੀ ਅਸੀਂ ਜਿੱਤਾਂਗੇ, ਤੇ ਹੁਣ ਮੁਲਾਜ਼ਮਾਂ ਨੇ ਮਨ ਬਣਾ ਲਿਆ ਵੀ ਅਸੀਂ ਹਰਿਆਣਾ ਦੇ ਵਿੱਚ ਜਾਵਾਂਗੇ ਤੇ ਸਰਕਾਰ ਦੀ ਪੋਲ ਖੋਲਾਂਗੇ ਜੀ।
ਸਾਡੇ ਇੱਥੇ ਮਤਭੇਦ ਪੰਜਾਬੀਆਂ ਦੇ ਕਿਸੇ ਕਿਸਮ ਦੇ ਹੋਣ, ਪਰ ਜੇ ਕੋਈ ਦੂਜਾ ਨੀਵਾਂ ਦਿਖਾਏਗਾ, ਉਹ ਪੰਜਾਬੀ ਬਰਦਾਸ਼ਤ ਨਹੀਂ ਕਰਦੇ ਕਦੇ। ਪਰ ਮੁੱਖ ਮੰਤਰੀ ਨੂੰ ਵੀ ਚਾਹੀਦਾ ਕਿ ਉਹ ਜਿਹੜੇ ਉਹਨਾਂ ਦੇ ਫਰਜ਼ ਨੇ, ਉਹ ਫਰਜ਼ਾਂ ਤੇ ਪਹਿਰਾ ਦੇਣ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon ਜੀ। ਆਉਣ ਦਾ ਬਸ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, Bibi Jagir Kaur ਨੂੰ ਲੈ ਕੇ ਸ਼ਿਕਾਇਤ ਕੀਤੀ ਗਈ ਸੀ ਸ਼੍ਰੀ Akal Takht ਸਾਹਿਬ ਦੇ ਵਿੱਚ ਵੀ ਇਹਨੇ ਆਪਣੀ ਕੁੜੀ ਦਾ ਕਤਲ ਕੀਤਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਲਾਂਕਿ ਅੱਜ ਉਹ ਸ਼੍ਰੀ Akal Takht ਸਾਹਿਬ ਵਿਖੇ ਪਹੁੰਚੇ, ਜਿੱਥੇ ਉਹ ਭਾਵੁਕ ਹੁੰਦੇ ਹੋਏ ਦਿਖਾਈ ਦਿੱਤੇ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ ਜੀ।
ਦੇਖੋ, ਜਿਹੜੀ ਇਹ ਸ਼ਿਕਾਇਤ ਕੀਤੀ ਗਈ ਸੀ, ਇਹਨੂੰ ਵਿਸ਼ਵ ਪੱਧਰ ਦੇ ਸਿੱਖ ਭਾਈਚਾਰੇ ਨੇ ਪਸੰਦ ਨਹੀਂ ਕੀਤਾ। ਇਹਦੇ ਪਿੱਛੇ ਸਿਆਸਤ ਦੀ ਬੋ ਮਾਰਦੀ ਹੈ। ਇਹ ਦੋ ਇਲਜ਼ਾਮ ਜਿਹੜੇ ਲਾਏ ਗਏ, ਜਿਹਨੇ ਵੀ ਲਾਏ ਨੇ, ਜਿਹਨੇ ਲਵਾਏ ਨੇ, ਉਹਨਾਂ ਨੂੰ ਕੀ ਸ੍ਰੀ Akal Takht ਸਾਹਿਬ ਦਾ ਕੋਈ ਇਤਿਹਾਸ ਪਤਾ ਹੈ? ਮੈਂ ਬੀਬੀ ਕਿਰਨਜੋਤ ਕੌਰ ਤੇ ਸਰਦਾਰ ਗੁਰਤੇਜ ਸਿੰਘ IAS retired, ਉਹਨਾਂ ਨੂੰ ਸੁਣ ਰਿਹਾ ਸੀ। ਬੀਬੀ ਕਿਰਨਜੋਤ ਕੌਰ ਕਹਿੰਦੇ ਨੇ, ਇਹ ਜਿਨ੍ਹਾਂ ਨੇ ਇਲਜ਼ਾਮ ਲਵਾਇਆ ਜਾਂ ਜਿਹੜੀ ਉਹਦੇ ਪਿੱਛੇ ਸ਼ਕਤੀ ਹੈ, ਉਹਨਾਂ ਨੇ ਕਦੇ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਿਆ ਕਿ ਉਹਨਾਂ ਦੀਆਂ ਔਰਤਾਂ ਦੀ ਸ਼ਕਲ ਕਿਸ ਕਿਸਮ ਦੀ ਹੈ? ਉਹ ਸਾਬਤ ਸੂਰਤ ਨੇ। ਕਈ ਤਾਂ ਇਹੋ ਜਿਹੇ ਆਗੂ ਵੀ ਹੈ ਜਿਹੜੇ ਖੁਦ ਅੰਮ੍ਰਿਤਧਾਰੀ ਨੇ ਤੇ ਧਰਮ ਪਤਨੀ ਜੀ ਕੋਈ ਅੰਮ੍ਰਿਤਧਾਰੀ ਨਹੀਂ। ਇਹ ਲੋਕਾਂ ਨੂੰ ਰਾਹ ਦਿਖਾਉਣਗੇ। ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਸਮਝਣ ਵਾਲੇ ਸਮਝ ਜਾਣਗੇ। ਅੱਜ Bibi Jagir Kaur ਉਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੇ ਸਪਸ਼ਟੀਕਰਨ ਦੇਣ ਵਾਸਤੇ ਸ਼੍ਰੀ Akal Takht ਸਾਹਿਬ ਦੇ ਸਕੱਤਰੇਤ ਗਏ, ਲਿਖਤੀ ਰੂਪ 'ਚ ਆਪਣਾ ਸਪਸ਼ਟੀਕਰਨ ਦੇ ਦਿੱਤਾ। ਆਮ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਹੈ ਉਹ ਇਹ ਕਿ ਜਿਹੜਾ ਅਸਲ ਮੁੱਦਾ ਹੈ ਉਹਦੇ ਤੇ ਤਾਂ ਤੁਹਾਤੋਂ ਕੁਝ ਹੁੰਦਾ ਨਹੀਂ। ਕਿੰਨੇ ਚਿਰ ਤੋਂ ਜਥੇਦਾਰ ਸਾਹਿਬ ਦੇ ਕੋਲ ਜਿਹੜਾ ਮੁੱਦਾ ਮੇਨ ਤੌਰ ਤੇ ਗਿਆ ਹੋਇਆ ਹੈ, ਆਮ ਮੰਗ ਉੱਠ ਰਹੀ ਹੈ ਕਿ ਜਥੇਦਾਰ ਸਾਹਿਬ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲਾ ਗੱਲ ਕਿੱਥੋਂ ਤੁਰੀ, ਇਹਦਾ ਅਸਲ ਗੱਲ ਉਦੋਂ ਪਤਾ ਲੱਗੂਗੀ। ਇਹਨੂੰ ਡੇਰੇ ਵਾਲਿਆਂ ਨੂੰ ਜਦੋਂ ਮਾਫ ਕੀਤਾ ਤਾਂ ਉਸ ਵੇਲੇ ਦੇ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਨੂੰ ਸੱਦੋ। ਉਹ ਸਰਕਾਰੀ ਤਖਤ ਤੇ ਕਿਉਂ ਗਏ? ਉਹ ਦੱਸਣ ਕਿ ਉਹਨਾਂ ਨੂੰ ਕਿਹਨੇ ਸੱਦਿਆ ਗਿਆ ਸੀ, ਕਿਹਨੇ ਹੁਕਮ ਕੀਤਾ ਸੀ ਕਿ ਤੁਸੀਂ ਇਹਨੂੰ ਡੇਰੇ ਵਾਲੇ ਦੇਹਧਾਰੀ ਨੂੰ ਮਾਫ ਕਰ ਦਿਓ। ਫਿਰ 92 ਲੱਖ ਗੁਰੂ ਦੀ ਗੋਲਕ ਚੋਂ ਉਹ ਖਾਤੇ 'ਚ ਪਾਤਾ। ਕਹਿੰਦੇ ਜੀ ਉਸ ਵੇਲੇ ਦਾ ਜਿਹੜਾ ਸਕੱਤਰ ਜਨਰਲ ਸੀ ਹਰਚਰਨ ਸਿੰਘ ਤੇ ਉਸ ਵੇਲੇ ਦਾ ਜਿਹੜਾ ਪ੍ਰਧਾਨ ਸੀ ਅਵਤਾਰ ਸਿੰਘ ਮੱਕੜ, ਦੋਨੇ ਇਹਦੇ ਵਾਸਤੇ ਜ਼ਿੰਮੇਵਾਰ ਨੇ। 92 ਲੱਖ ਕਿਸੇ ਕਾਰਜਕਾਰਨੀ ਕਮੇਟੀ 'ਚ ਪਾਸ ਹੋਇਆ ਹੋਊਗਾ ਕਿ 92 ਲੱਖ 92 ਰੁਪਈਆਂ ਵਰਗੇ ਸੀ ਤੁਸੀਂ ਪਾਸ ਕਰਤੇ। ਇਹ ਤੋਂ ਪੱਲਾ ਇਹਨਾਂ ਨੇ ਐਂ ਝਾੜ ਲਿਆ ਕਿ ਦੋਵੇਂ ਇਸ ਦੁਨੀਆ 'ਚ ਹੈ ਨਹੀਂ, ਉਹਨਾਂ ਦਾ ਨਾਂ ਲੈ ਦਿਓ। ਜਦ ਕਿ ਵੀਡੀਓ ਪਈ ਹੈ ਜਿਹਦੇ ਵਿੱਚ ਸਰਦਾਰ ਹਰਚਰਨ ਸਿੰਘ ਉਸ ਵੇਲੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਮੱਕੜ ਨੂੰ ਕੁਝ ਕਹਿੰਦੇ ਨਜ਼ਰ ਆ ਰਹੇ ਨੇ।
ਇਹਨੂੰ ਪਾਸੇ ਹੀ ਬਦਲ ਦਿਓ, ਲੋਕਾਂ ਦਾ ਧਿਆਨ ਭਟਕਾ ਦਿਓ। ਤੇ ਉਹਨਾਂ ਨੂੰ ਜਥੇਦਾਰ ਇੱਕ ਤਾਂ ਜਿੱਥੇ Akal Takht ਸਾਹਿਬ ਦੇ ਜਥੇਦਾਰ ਸਾਹਿਬ ਬਹਿੰਦੇ ਆ, ਉਹਨਾਂ ਦੇ ਕੋਲ ਹੀ ਨੇ, ਹੈੱਡ ਗ੍ਰੰਥੀ ਨੇ, ਤੇ ਦੂਜਾ ਗੁਰਬਚਨ ਸਿੰਘ। ਇਹਨਾਂ ਨੂੰ ਸੱਦ ਕੇ ਪਹਿਲਾਂ ਅਸਲ ਮੁੱਦੇ ਨੂੰ ਤਾਂ ਪੁੱਛੋ ਕਿ ਇਹ ਕਿਹਨੇ ਕਿਹਾ ਸੀ ਤੁਹਾਨੂੰ ਉੱਥੇ ਜਾ ਕੇ ਹੁਕਮ ਲੈਣ ਦਾ। ਉਹ ਨਹੀਂ ਕਰਨਾ, ਆ ਨਵਾਂ ਮੁੱਦਾ ਕਰਤਾ, ਜਿਹਦੇ ਵਿੱਚ Bibi Jagir Kaur ਨੇ ਮੀਡੀਆ ਨਾਲ ਜਿੰਨੀ ਕੁ ਗੱਲ ਕੀਤੀ ਹੈ, ਉਹ ਕਹਿੰਦੇ ਕਿਸੇ ਦੀ ਚੀਸ ਨਹੀਂ ਸੁਣਦੇ। 2018 ਦੇ ਵਿੱਚ ਮੈਂ ਇਹ ਕੇਸ ਲੜਿਆ, ਭੁਗਤਿਆ, ਸੀਬੀਆਈ ਅਦਾਲਤ ਪਟਿਆਲਾ ਨੇ ਮੈਨੂੰ 5 ਸਾਲ ਦੀ ਸਜ਼ਾ ਸੁਣਾਈ ਤੇ ਫਿਰ ਇਸੇ ਕੇਸ ਦੇ ਵਿੱਚ ਮੈਂ ਉਤਲੀ ਅਦਾਲਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਈ, ਜਿਨ੍ਹਾਂ ਨੇ ਮੈਨੂੰ ਬਰੀ ਕਰਤਾ। ਹੁਣ ਜੇ ਗਾਹਾਂ ਕੋਈ ਅਪੀਲ ਪਾ ਕੇ ਗਿਆ ਹੋਇਆ ਹੈ ਸੁਪਰੀਮ ਕੋਰਟ ਦੇ ਵਿੱਚ, ਉਹ ਹੁਕਮ ਤਾਂ ਉਦੋਂ ਲਾਗੂ ਹੋਊਗਾ ਜਿੱਦਣ ਸੁਪਰੀਮ ਕੋਰਟ ਕੋਈ ਆਦੇਸ਼ ਦੇਵੇਗਾ, ਹਾਈ ਕੋਰਟ ਦਾ ਮਾਮਲਾ ਪਲਟ ਦੇਗਾ। ਇਹ ਸਾਰਿਆਂ ਦੇ ਸਾਹਮਣੇ ਹੈ। ਉਹ ਕਹਿੰਦੇ Akal Takht ਸਾਹਿਬ ਜਦੋਂ ਹੋਂਦ ਵਿੱਚ ਗੁਰੂ ਸਾਹਿਬ ਨੇ ਲਿਆਂਦਾ ਸੀ, ਕੋਈ ਵਿਧੀ ਵਿਧਾਨ ਬਣਾਇਆ ਸੀ, ਕੀ ਹੁਣ ਵਿਅਕਤੀਗਤ ਮਾਮਲੇ ਵੀ Akal Takht ਸਾਹਿਬ ਵਿਚਾਰਿਆ ਕਰਨਗੇ? ਉਹ ਕਹਿੰਦੇ ਕਿ ਧਰਮ ਪ੍ਰਚਾਰ ਦੇ ਵਿੱਚ ਲੱਗੇ ਰਹੇ, ਜਦੋਜਹਿਦ ਕੀਤੀ, 40 ਸਾਲ ਦੀ ਸੇਵਾ, 28 ਸਾਲ ਮੈਂ ਮੈਂਬਰ SGPC ਹਾਂ ਤੇ 4 ਵਾਰ ਪ੍ਰਧਾਨ, ਇਸ ਤੋਂ ਇਲਾਵਾ ਸਾਬਕਾ ਮੰਤਰੀ ਵੀ ਰਹੀ ਹੈ। ਉਹ ਕਹਿੰਦੇ ਹਮੇਸ਼ਾ ਕੰਮ ਕੀਤਾ, ਸੋ ਕਈਆਂ ਨੂੰ ਮੇਰੀ ਇਸ ਚੜ੍ਹਾਈ ਦੀ ਬਹੁਤ ਤਕਲੀਫ ਹੋਈ ਤੇ ਉਹਨਾਂ ਨੇ ਇਹ ਕੰਮ ਕਰਨੇ ਸ਼ੁਰੂ ਕਰਤੇ। ਮੇਰਾ ਖਿਆਲ ਕਿ ਜਿਹੜਾ ਇਸ ਵੇਲੇ ਦਾ ਸਮਾਂ ਚੱਲ ਰਿਹਾ, ਇਹ ਸਿੱਖ ਕੌਮ ਦੀ ਮਾਨ ਮਰਿਆਦਾ ਨੂੰ ਸਾਂਭਣ ਦੀ ਥਾਂ ਇਹ ਤਾਂ ਹੋਰੇ ਕੁਝ ਕਰ ਰਹੇ ਨੇ। ਆਪਣਾ ਸਾਰਾ ਟਾਈਮ ਹੋਰ ਪਾਸੇ ਆ। ਉਹ ਆਪਣੀ ਸਪਸ਼ਟੀਕਰਨ ਦੇ ਆਏ ਤੇ ਨਾਲ ਉਹਨਾਂ ਨੇ ਆਖਿਆ ਉਹ ਲੋਕ ਜਿਨ੍ਹਾਂ ਨੂੰ ਸਾੜੇ ਨੇ, ਇਹ ਉਹ ਲੋਕ ਪੈਦਾ ਕਰਦੇ ਨੇ ਜਿਹੜੇ ਮੇਰੇ ਸਿਆਸੀ ਵਿਰੋਧੀ ਨੇ। ਸੋ ਕੁੱਲ ਮਿਲਾ ਕੇ ਉਹਨਾਂ ਨੇ ਕਾਫੀ ਭਾਵੁਕਤਾ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ।
ਜੀ। ਸੋ ਦੂਜੇ ਪਾਸੇ ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਐਮਪੀ ਨੇ, ਤੇ ਕੱਲ੍ਹ ਆਪਾਂ ਦੇਖਿਆ ਸੀ ਗੁਰਦਾਸਪੁਰ ਦੇ DC ਦਫ਼ਤਰ ਦੇ ਵਿੱਚ Congress ਦੇ ਜਿਹੜੇ ਲੀਡਰ ਉਹਨਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ, ਹਾਲਾਂਕਿ ਦੋਸ਼ ਲਗਾਏ ਸੀ ਵੀ ਸਾਡੀ ਸੁਣਵਾਈ ਨਹੀਂ ਹੁੰਦੀ, ਤੇ ਜਿਹਦੇ ਚੱਲਦੇ ਅੱਜ ਉਹਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਫੋਟੋ ਜਨਤਕ ਕੀਤੀ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਗੈਂਗਸਟਰ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਰਪੰਚੀ ਦੀਆਂ ਚੋਣਾਂ ਲੜਾ ਰਹੀ ਹੈ। ਜੀ।
ਦੇਖੋ, ਜਦੋਂ ਇਹ ਚੋਣਾਂ ਆਉਂਦੀਆਂ ਨੇ, ਕਿਸੇ ਕਿਸਮ ਦੀਆਂ ਆ ਜਾਣ, ਅਜਿਹੇ ਮੌਕੇ ਦੇ ਵਿੱਚ ਬਿੱਟੂ ਫਿਰ
ਜੀ
ਇਹੋ ਜਿਹੇ ਮਸਲੇ ਉੱਠਦੇ ਆ।
ਹੁਣ ਜਿਹੜਾ ਉਹ ਗੁਰਦੀਪ ਸਿੰਘ ਰੰਧਾਵਾ ਹਲਕਾ ਇੰਚਾਰਜ, ਉਹ ਕਹਿੰਦਾ ਵੀ ਜੇ ਜੱਗੂ ਭਗਵਾਨਪੁਰੀਆ ਨੇ ਕੋਈ ਗਲਤ ਕੰਮ ਕੀਤਾ, ਉਹਦਾ ਉਹ ਖਮਿਆਜਾ ਭੁਗਤ ਰਿਹਾ। ਕੀ ਸਾਰੇ ਆਗੂ ਹੀ ਉਹਦੇ ਦੋਸ਼ੀ ਬਣ ਜਾਂਦੇ ਨੇ? ਤੁਹਾਨੂੰ ਯਾਦ ਹੋਵੇਗਾ ਜਿਹੜਾ ਉਹ ਨਿਸ਼ਾਨ ਸਿੰਘ ਥਾਣੇ ਦੇ ਨਾਲੋਂ ਹੀ ਕੁੜੀ ਭਜਾ ਕੇ ਲੈ ਗਿਆ ਸੀ ਫਰੀਦਕੋਟ ਦੇ ਵਿੱਚੋਂ ਤੇ ਗੋਆ ਤੋਂ ਜਾ ਕੇ ਫੜਿਆ ਗਿਆ ਸੀ, ਉਹਦੇ ਵੀ ਤਾਂ ਉਸ ਵੇਲੇ ਦੀ ਸਰਕਾਰ ਦੇ ਵੱਡੇ ਆਗੂਆਂ ਦੇ ਨਾਲ ਫੋਟੋਆਂ ਸੀ। ਕੀ ਉਹਨੂੰ ਇਹ ਖੁੱਲ੍ਹ ਉਹਨਾਂ ਨੇ ਦਿੱਤੀ ਸੀ? ਸਿਆਸੀ ਆਗੂਆਂ ਦੇ ਮੰਚਾਂ ਦੇ ਉੱਤੇ ਬਹੁਤ ਕਿਸਮ ਦੇ ਲੋਕ ਆ ਜਾਂਦੇ ਆ, ਵਗ ਜਾਂਦੇ ਆ। ਉੱਥੇ ਇਕੱਲੇ ਇਕੱਲੇ ਦਾ ਰਿਕਾਰਡ ਰੱਖਿਆ ਹੁੰਦਾ ਕਿ ਆਹ ਬੰਦਾ ਆਇਆ। ਨਾਲੇ ਜੇ ਕਿਸੇ ਬੰਦੇ ਨੇ ਕੋਈ ਗਲਤੀ ਕੀਤੀ ਆ, ਉਹਦਾ ਪਰਿਵਾਰ ਉਹਦਾ ਦੋਸ਼ੀ ਨਹੀਂ ਹੁੰਦਾ। ਮੈਂ ਸਿਧਾਂਤਕ ਤੌਰ ਤੇ ਗੱਲ ਕਰਦਾ, ਇਹ ਰਾਜਸੀ ਆਗੂ ਜੇ ਤਾਂ ਆਪ ਬਹਿ ਜਾਣ ਤਾਂ ਕੋਈ ਗੱਲ ਨਹੀਂ, ਜੇ ਕੋਈ ਬਹਿ ਜੇ ਤੇ ਫਿਰ ਉਹਦੇ ਪੂਰੇ ਸਰਲੇ ਉਡਾ ਦਿੰਦੇ ਆ। ਮੇਰਾ ਖਿਆਲ ਕਿਤੇ ਨਾ ਕਿਤੇ ਕੋਈ ਵਿਧੀ ਵਿਧਾਨ ਬਣਾਉਣਾ ਚਾਹੀਦਾ ਜਿਹਦੇ ਦਾਇਰੇ 'ਚ ਰਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ। ਇੱਕ ਗੱਲ ਜਿਹੜਾ ਤੁਸੀਂ DC ਵਾਲਾ ਕੀਤਾ, ਮੈਂ DC ਸਾਹਿਬ ਨੂੰ ਸੁਣਿਆ, ਉਹਨਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਰੰਧਾਵਾ ਸਾਹਿਬ ਦੀ ਵੀ ਸੁਣੀ ਹੈ। ਉਹ ਕਹਿੰਦੇ ਜੇ ਉਹਨਾਂ ਨੇ ਸਪੀਕਰ ਸਾਹਿਬ ਨੂੰ ਕੋਈ ਚਿੱਠੀ ਲਿਖੀ ਹੈ, ਮੈਨੂੰ ਸੱਦਣਗੇ, ਮੈਂ ਆਪਣਾ ਸਪਸ਼ਟੀਕਰਨ ਦੇ ਦੂੰਗਾ। ਇਸ ਗੱਲ 'ਚ ਤਾਂ ਮੈਂ ਕੋਈ ਡਰਦਾ ਨਹੀਂ। ਕਹਿੰਦੇ ਮੈਂ ਇਹਨਾਂ ਸਾਰੇ ਆਗੂਆਂ ਨੂੰ ਬੁਲਾ ਕੇ ਚਾਹ ਵੀ ਪਿਆਈ ਹੈ, ਗੱਲ ਵੀ ਸੁਣੀ ਹੈ। ਇੱਕ ਆਗੂ ਜਦੋਂ ਬਹੁਤ ਤੈਸ਼ 'ਚ ਤੇ ਮਾੜੀ ਸ਼ਬਦਾਵਲੀ ਵਰਤਣ ਲੱਗਿਆ, ਇਹਨਾਂ ਆਗੂਆਂ ਨੇ ਉਹਨੂੰ ਰੋਕਿਆ ਕਿ ਭਾਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੀ ਜਾਂਦੀ ਹੁੰਦੀ, ਗਲਤ ਹੈ। ਪਰ ਜੇ ਇਹ ਸਾਰੇ ਹੀ ਵਿਧਾਨ ਸਭਾ 'ਚ ਬਹਿ ਕੇ ਕੋਈ ਵਿਧੀ ਵਿਧਾਨ ਬਣਾ ਲੈਣ ਕਿ ਇਸ ਹੱਦ ਨੂੰ ਪਾਰ ਨਹੀਂ ਕਰਨਾ, ਇਹ ਗੱਲ ਦੂਜੀ ਵੀ ਹੁੰਦੀ ਹੈ। ਜਿਹੜੇ ਆਮ ਲੋਕ ਨੇ ਉਹਨਾਂ ਦੀ ਇੱਕ ਸਾਈਕੀ ਹੈ, ਜਿਹੜਾ ਬੰਦਾ ਮਾਊ ਜਿਹਾ ਬਣ ਕੇ ਬਹਿ ਜਾਵੇ ਉਹਨੂੰ ਕੋਈ ਨਹੀਂ ਪਸੰਦ ਕਰਦਾ। ਜਿਹੜੇ ਆਗੂ ਧੜੱਲੇ ਨਾਲ ਬੋਲਦੇ ਆ, ਕਰਦੇ ਆ, ਉਹਨੂੰ ਹਰ ਬੰਦਾ ਪਸੰਦ ਕਰਦਾ, ਲੈ ਵੀ ਇਹ ਔਖਾ ਕੰਮ ਆ ਗਿਆ, ਇਹ ਬੰਦਾ ਸਾਡੇ ਨਾਲ ਖੜ ਸਕਦਾ। ਆ ਜਿਹੜਾ ਹੈਗਾ ਇਹ ਤਾਂ ਢਿੱਲਾ ਬੰਦਾ ਹੈ, ਮੈਨੂੰ ਨਹੀਂ ਲੱਗਦਾ ਇਹ ਕੋਈ ਸਾਡੇ ਪਿੱਛੇ ਕਰੇਗਾ। ਇਸ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ ਨੇ, ਬਹੁਤ ਵਾਰ ਆ ਜਾਂਦੀਆਂ ਨੇ। ਸੋ ਉਹ ਕਹਿੰਦੇ ਕਿ ਮੇਰਾ ਕੰਮ ਨਹੀਂ ਕਿ ਮੈਂ ਮਾਮਲੇ ਨੂੰ ਉਛਾਲਾਂ, ਸੋਸ਼ਲ ਮੀਡੀਆ ਤੇ ਚੱਲ ਰਿਹਾ ਸਾਰਾ ਕੁਝ। ਜੇ ਸਪੀਕਰ ਸਾਹਿਬ ਕੋਲੇ ਵੀ ਮਾਮਲਾ ਜਾਵੇਗਾ, ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਨੇ ਲਗਾਏ ਹੈ, ਤਾਂ ਆਫਟਰ ਆਲ ਮੈਨੂੰ ਵੀ ਬੁਲਾਉਣਗੇ, ਮੈਂ ਤਾਂ ਸੋਸ਼ਲ ਮੀਡੀਆ ਦੀ ਵਾਇਰਲ ਚੀਜ਼ ਭੇਜ ਦੂੰਗਾ ਜੀ, ਇਹਦੇ ਵਿੱਚ ਸਾਰਾ ਕੁਝ ਹੈ, ਵੇਖ ਲਓ।
ਇਹ ਕਹਿੰਦੇ ਬਿਨਾਂ ਬਾਤ ਦਾ ਬਤੰਗੜ ਬਣਾਇਆ ਗਿਆ, ਐਡੀ ਕੋਈ ਗੱਲ ਨਹੀਂ ਸੀ। ਮੈਂ ਚੁਣੇ ਹੋਏ ਨੁਮਾਇੰਦਿਆਂ ਦਾ ਸਤਿਕਾਰ ਕਰਦਾ ਤੇ ਮੈਨੂੰ ਲੱਗਦਾ ਕਿ ਐਵੇਂ ਹੋ ਗਿਆ, ਅਸੀਂ ਇਹ ਮਸਲਾ ਬਹਿ ਕੇ ਹੀ ਸੁਲਝਾ ਲੈਣਾ ਸੀ।
ਜੀ। ਸੋ ਦੂਜੇ ਪਾਸੇ ਗੱਲ ਕਰਦੇ Ravneet Bittu ਦੀ, ਉਹਨਾਂ ਵੱਲੋਂ ਮੁੜ ਤੋਂ ਰਾਹੁਲ ਗਾਂਧੀ ਨੂੰ ਲੈ ਕੇ ਚੁਟਕੀ ਲਿੱਤੀ ਗਈ। ਉਹਨੇ ਕਿਹਾ ਕਿ ਮੈਂ ਉਹਨਾਂ ਬਾਰੇ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਉਹ ਬਿਆਨ ਦੇ ਕੇ ਉਹਨਾਂ ਨੂੰ ਬਾਅਦ ਚੋਂ ਪਤਾ ਲੱਗਦਾ ਮੈਂ ਕੀ ਬਿਆਨ ਦਿੱਤਾ ਸੀ ਜੀ।
ਤੇ ਬਿੱਟੂ ਨੂੰ ਕਿਹੜਾ ਸਾਰੇ ਸੁਣਦੇ ਆ ਉੱਚੀ ਉੱਚੀ ਵੀ ਆ ਜਾ ਤੇਰੀ ਭਾਸ਼ਾ ਸੁਣੀਏ
ਜੀ।
ਇਹਨਾਂ ਬਾਰੇ ਵੀ ਦੂਜਿਆਂ ਨੇ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਕੋਲੇ ਦੋ ਦੋ ਕੰਗਣਾ ਨੇ, ਇੱਕ ਮੈਨ ਦੇ ਰੂਪ 'ਚ, ਇੱਕ ਵੂਮਨ ਦੇ ਰੂਪ 'ਚ, ਇੱਕ ਮਰਦ ਹੈ, ਇੱਕ ਔਰਤ ਹੈ।
ਜੀ,
ਸੋ ਉਹਨਾਂ ਨੇ ਫੇਰ ਉਹ ਪੁਰਾਣਾ ਦੁਹਰਾਤਾ। ਮੇਰਾ ਖਿਆਲ ਮਾਮਲਾ ਕਾਫੀ ਹੋਰ ਤਰ੍ਹਾਂ ਦਾ ਹੋ ਚੁੱਕਿਆ। ਇਹੋ ਜਿਹੇ ਮੁੱਦਿਆਂ ਨੂੰ ਜੇ ਬਾਹਲਾ ਨਾ ਤਾਂ ਕੋਈ ਬਾਹਲਾ ਗੱਲ ਵਿੱਚੋਂ ਨਿਕਲਦੀ ਨਹੀਂ। ਕੋਈ ਉਸਾਰੂ ਗੱਲ ਕਰੋ। ਤੁਹਾਡੇ ਕੋਲ ਰੇਲ ਦਾ ਮਹਿਕਮਾ ਹੈ, ਤੁਸੀਂ ਚੰਡੀਗੜ੍ਹ ਕਹਿ ਕੇ ਆਏ ਹੋ ਕਿ ਪੰਜਾਬ ਦੀ ਸਰਕਾਰ ਨੇ 20 ਕਿਲੋਮੀਟਰ ਜ਼ਮੀਨ ਨਹੀਂ ਦਿੱਤੀ ਅਕਵਾਇਰ ਕਰਕੇ। ਤੁਸੀਂ ਐਸੇ ਕੰਮ ਕਰੋ, ਪੰਜਾਬ ਦਾ ਬਹੁਤ ਵੱਡਾ ਕੰਮ ਕਰ ਦਿਓਗੇ। ਜੇ ਰਾਜਪੁਰੇ ਨੂੰ ਚੰਡੀਗੜ੍ਹ ਦੇ ਨਾਲ ਸਿੱਧਾ ਜੋੜਦੇ ਹੋ ਤਾਂ ਰਾਜਸਥਾਨ ਤੋਂ ਲੈ ਕੇ ਚੰਡੀਗੜ੍ਹ ਬਿਲਕੁਲ ਸਿੱਧਾ ਹੋ ਜਾਵੇਗਾ। ਫਿਰੋਜ਼ਪੁਰ, ਗੰਗਾਨਗਰ, ਡੱਬਵਾਲੀ, ਅੱਗੇ ਸਰਸਾ ਵਗੈਰਾ ਇਹੋ ਜਿਹੇ ਕੰਮ ਕਰੋ।
ਜੀ,
ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਏ ਹੋ ਬਿੱਟੂ ਜੀ? ਜੇ ਤੁਸੀਂ ਇਹ ਰੇਲ ਵਾਲਾ ਸਿੱਧਾ ਜੜਵਾ ਗਏ, ਲਿਖੋ ਚਿੱਠੀ ਸਰਕਾਰ ਨੂੰ ਕਿ ਤੁਸੀਂ ਸਾਨੂੰ ਜ਼ਮੀਨ ਅਕਵਾਇਰ ਕਰਕੇ ਦਿਓ। ਇਹਨਾਂ ਦੇ ਸਿੱਟੋ ਪਾਲੇ 'ਚ ਗੇਂਦ, ਨਾ ਕਰਕੇ ਦੇਣਗੇ, ਆਪੇ ਲੋਕਾਂ ਦੇ ਵਿੱਚ ਕੱਲ੍ਹ ਨੂੰ ਜਵਾਬਦੇਹ ਹੋਣਗੇ। ਇਹ ਕੰਮ ਨਹੀਂ ਕਰਨੇ। ਜਿਹੜਾ ਅਸੀਂ ਨਿੱਜਤਾ ਦੇ ਉੱਤੇ ਸਾਰਾ ਕੰਮ ਕੀਤਾ ਵਾ ਉਹ ਚੰਗਾ ਨਹੀਂ, ਵਧੀਆ ਨਹੀਂ, ਬਚਣਾ ਚਾਹੀਦਾ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਮੁਲਾਜ਼ਮ ਕਿਤੇ ਨਾ ਕਿਤੇ ਸਰਕਾਰ ਤੋਂ ਨਾਰਾਜ਼ ਨੇ ਤੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਚੱਲ ਰਹੀਆਂ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਹੈ ਵੀ ਅਸੀਂ ਜਿੱਤਾਂਗੇ, ਤੇ ਹੁਣ ਮੁਲਾਜ਼ਮਾਂ ਨੇ ਮਨ ਬਣਾ ਲਿਆ ਵੀ ਅਸੀਂ ਹਰਿਆਣਾ ਦੇ ਵਿੱਚ ਜਾਵਾਂਗੇ ਤੇ ਸਰਕਾਰ ਦੀ ਪੋਲ ਖੋਲਾਂਗੇ ਜੀ।
ਦੇਖੋ, ਦਿਨ ਤਾਂ ਰਹਿ ਗਏ ਦੋ, ਅੱਜ 2 ਤਰੀਕ ਹੋ ਗਈ, ਕੱਲ੍ਹ ਨੂੰ ਚੋਣ ਪ੍ਰਚਾਰ ਆ ਜਿਹੜਾ ਉੱਥੇ ਸ਼ਾਮ ਨੂੰ ਬੰਦ ਹੋ ਜਾਣਾ
ਜੀ।
ਜਾਂ ਤਾਂ ਉਹ ਚਲੇ ਗਏ ਹੋਣਗੇ, ਜਾਣਗੇ। ਉਹ ਕਹਿੰਦੇ ਜਿਹੜਾ ਇਹ ਉੱਥੇ ਪ੍ਰਚਾਰ ਕਰਦੇ ਆ, हमारी सरकारें देखो, दिल्ली में हमने ये कर दिया, वो कर दिया, ਤੇ ਪੰਜਾਬ ਦੇ ਵਿੱਚ ਤਾਂ ਕਾਠ ਦੀਆਂ ਤਲਵਾਰਾਂ ਲੈ ਕੇ ਇੱਕ ਦੂਜੇ ਦਾ ਗਾਟਾ ਵੱਢਦੇ ਫਿਰਦੇ ਆ। ਮੌਕਾ ਦਿੱਤਾ ਹੈ, ਜੋ ਮਰਜ਼ੀ ਹੋਵੇ, ਇਹ ਚਾਰੇ ਪਾਸੋਂ ਘੇਰਦੇ ਹੋਣ, ਪਰ ਪੰਜਾਬੀ ਕਦੇ ਵੀ ਆਪਣੇ ਮੁੱਖ ਮੰਤਰੀ ਦੀ ਪਿੱਠ ਤੇ ਖੜਨਗੇ।
ਸਾਡੇ ਇੱਥੇ ਮਤਭੇਦ ਪੰਜਾਬੀਆਂ ਦੇ ਕਿਸੇ ਕਿਸਮ ਦੇ ਹੋਣ, ਪਰ ਜੇ ਕੋਈ ਦੂਜਾ ਨੀਵਾਂ ਦਿਖਾਏਗਾ ਉਹ ਪੰਜਾਬੀ ਬਰਦਾਸ਼ਤ ਨਹੀਂ ਕਰਦੇ ਕਦੇ। ਉਹ ਸਾਡਾ ਮੁੱਖ ਮੰਤਰੀ ਹੈ ਤੇ ਸਾਰਿਆਂ ਨੂੰ, ਪਰ ਮੁੱਖ ਮੰਤਰੀ ਨੂੰ ਵੀ ਚਾਹੀਦਾ ਕਿ ਉਹ ਜਿਹੜੇ ਉਹਨਾਂ ਦੇ ਫਰਜ਼ ਨੇ ਉਹ ਫਰਜ਼ਾਂ ਤੇ ਪਹਿਰਾ ਦੇਣ। ਉਹਨਾਂ ਨੂੰ ਇਸ ਕਰਕੇ ਬਣਾਇਆ ਕਿ ਤੁਸੀਂ ਨਿਵੇਕਲਾ ਕੰਮ ਕਰਕੇ ਦਿਖਾਓਗੇ, ਪਰ ਅਜੇ ਤੱਕ ਉਹ ਕੁਝ ਨਹੀਂ ਹੋਇਆ ਜੋ ਕੁਝ ਹੋਣਾ ਚਾਹੀਦਾ ਸੀ। ਬਿਹਤਰ ਇਹ ਹੈ ਕਿ ਤੁਸੀਂ ਕੁਝ ਚੰਗਾ ਸਾਨੂੰ ਕਰਕੇ ਦਿਖਾਓ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਇਲਜ਼ਾਮ ਲਗਾਇਆ ਕਿ ਦਲਿਤਾਂ ਦੇ ਨਾਲ ਭਾਜਪਾ ਨੇ ਧੋਖਾ ਕੀਤਾ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕਿਹਾ ਕਿ Congress ਤੋਂ ਦਲਿਤ ਨਾਰਾਜ਼ ਨੇ ਜੀ।
ਜਿਹੜੀ ਹਰਿਆਣੇ ਦੀ ਦਲਿਤ ਵਰਗ ਦੀ ਵੋਟ ਹੈ, ਭਾਜਪਾ ਵੀ ਨਹੀਂ ਉਹਨੂੰ ਛੱਡਣਾ ਚਾਹੁੰਦੀ ਤੇ Congress ਵੀ ਆਪਣੇ ਖੇਮੇ 'ਚ ਲਿਆਉਣ ਤੋਂ ਪਿੱਛੇ ਨਹੀਂ ਰਹਿਣਾ ਚਾਹੁੰਦੀ। ਇਸ ਕਰਕੇ ਉਹਨਾਂ ਦੇ ਜ਼ਿਆਦਾ ਧਿਆਨ ਜਿਹੜੇ ਨੇ ਉਹ ਦਲਿਤ ਵੋਟ ਬੈਂਕ ਦੇ ਉੱਤੇ ਹੈ। ਦਲਿਤ ਵੋਟ ਬੈਂਕ ਹਰਿਆਣੇ ਦੇ ਵਿੱਚ ਇੱਕ ਵੱਡਾ ਵੋਟ ਬੈਂਕ ਹੈ ਤੇ ਉਹਨਾਂ ਦਾ ਜਿਹੜਾ ਭੂਮਿਕਾ ਹੈ ਉਹ ਕਾਫੀ ਵੱਡੇ ਪੱਧਰ ਤੇ ਦਿਸਦੀ ਹੈ। ਇਸੇ ਕਰਕੇ ਦੋਨੇ ਉਸ ਵੋਟ ਬੈਂਕ ਦੇ ਉੱਤੇ ਨਿਸ਼ਾਨਾ ਸਾਧ ਰਹੇ
ਜੀ। ਵਿਨੇਸ਼ ਫੋਗਾਟ ਦੇ ਹੱਕ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਇੱਕ ਜ਼ਬਰਦਸਤ ਰੈਲੀ ਕੀਤੀ ਹੈ ਢਿੱਲੋਂ ਸਾਹਿਬ।
ਦੇਖੋ, ਜਿਹੜਾ ਪਿੰਡ ਹੈ ਪ੍ਰਿਯੰਕਾ ਦਾ ਖੇਤਰ ਹੈ ਜੁਲਾਣਾ, ਉੱਥੇ ਇਹ ਰੈਲੀ ਸੀ ਜਿੱਥੇ ਇਹਦੇ ਬੀਬੀ ਵਿਨੇਸ਼ ਫੋਗਾਟ ਦੇ ਪੇਕੇ ਵੀ ਨੇ ਤੇ ਸਹੁਰੇ ਵੀ ਨੇ। ਇਹਨਾਂ ਦੋਨਾਂ ਬੀਬੀਆਂ ਨੇ ਜਿਹੜੀ ਅੱਜ ਉੱਥੇ ਤਕਰੀਰ ਕੀਤੀ ਹੈ, ਉਹ ਤਕਰੀਰ ਦੋਨਾਂ ਦੀ ਹੀ ਬਹੁਤ ਜ਼ਿਆਦਾ ਭਾਵੁਕਤਾ ਵਾਲੀ ਸੀ। ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਕਿ 10 ਸਾਲ ਕਿਵੇਂ ਤੁਹਾਨੂੰ ਲੁੱਟਿਆ, ਭਾਵੇਂ ਇਹ ਰਾਜਸੀ ਪਾਰਟੀਆਂ ਆਪਣੀ ਗੱਲ ਛੱਡ ਜਾਂਦੀਆਂ ਨੇ, ਕੀ ਤੁਹਾਡੇ ਨਾਲ ਕੀਤਾ। ਆਪਣੀ ਬੇਟੀ ਦੀ ਜਿਹੜੀ ਕਿ ਬਾਸਕਟਬਾਲ ਖੇਡਦੀ ਸੀ ਉਹਨੂੰ ਨਾਲ ਜੋੜ ਕੇ ਭਾਵੁਕਤਾ ਦੇ ਵਿੱਚ ਜੋੜਿਆ। ਇੱਕ ਜ਼ਿਮੀਂਦਾਰ ਪਰਿਵਾਰ ਦਾ ਜਿਹੜਾ ਦਾਦੂ ਹੈ, ਦਾਦਾ, ਉਹਦੇ ਪਰਿਵਾਰ ਨਾਲ ਕਿਵੇਂ ਭਾਵੁਕਤਾ ਜੁੜੀ ਕਿ ਮਨੋਜ ਉਹਨਾਂ ਦਾ ਬੇਟਾ, ਉਹਨੇ ਮੈਨੂੰ ਪਛਾਣ ਲਿਆ, ਪਹਿਲਾਂ ਕਿਸੇ ਨੇ ਪਛਾਣਿਆ ਨਹੀਂ, ਮੈਂ ਗਨਮੈਨ ਵੀ ਪਿੱਛੇ ਖੜਾਤੇ। ਤਮਾਮ ਗੱਲਾਂ ਤੇ ਉਹਨੇ ਭਾਵੁਕਤਾ ਜੋੜੀ। ਫਿਰ ਕੱਲੀ ਕੱਲੀ ਗੱਲ ਇਸ ਗੱਲ ਤੇ ਜੋੜੀ ਕਿ ਕਿਵੇਂ ਮੋਦੀ ਸਾਹਿਬ ਨੇ ਦੇਸ਼ ਨੂੰ ਲੁੱਟਿਆ, ਹਰਿਆਣੇ ਨੂੰ ਲੁੱਟਿਆ। ਔਰ ਇਹ ਉਹ ਧਰਤੀ ਹੈ, ਬੀਬੀ ਪ੍ਰਿਯੰਕਾ ਗਾਂਧੀ ਕਹਿੰਦੀ ਕਿ ਜਿਹਦੇ ਉੱਤੇ ਮਹਾਭਾਰਤ ਹੋਇਆ, ਬਿਲਕੁਲ ਨਾਲ ਹੈ ਪਾਣੀਪਤ ਦੀ ਧਰਤੀ।
ਗਾਹਾਂ ਕੁਰਸ਼ੇਤਰ, ਉਹਨਾਂ ਨੂੰ ਦੋਨਾਂ ਨਾਲ ਆਪਦੀ ਭਾਵੁਕਤਾ ਜੋੜੀ ਤੇ ਕਿਹਾ ਕਿ ਹਰਿਆਣੇ ਦੀਆਂ ਔਰਤਾਂ ਨੂੰ ਬਹੁਤ ਜ਼ਿਆਦਾ ਸ਼ਿਸ਼ਟਾਚਾਰ ਹੈ ਤੇ ਇੱਥੇ ਕਿਸਾਨ, ਜਵਾਨ, ਅਗਨੀਵੀਰ ਭਾਵ ਤੇ ਪਹਿਲਵਾਨ ਇਹ ਪੈਦਾ ਹੁੰਦੇ ਆ। ਉੱਥੇ ਉਚੇਚੇ ਤੌਰ ਤੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਬੈਠੇ ਸਨ ਤੇ ਦੀਪਿੰਦਰ ਹੁੱਡਾ, ਇਹਨਾਂ ਤਿੰਨਾਂ ਦਾ ਹੀ ਭਾਸ਼ਣ ਕਰਾਇਆ ਗਿਆ। ਬਾਕੀ ਸ਼ਾਇਦ ਆਗੂ ਪਹਿਲਾਂ ਬੋਲ ਗਏ ਹੋਣਗੇ ਔਰ ਤਿੰਨਾਂ ਨੇ ਇਹ ਭਾਵੁਕਤਾ ਦੇ ਵਿੱਚ ਉਹਨਾਂ ਨੂੰ ਖੜੇ ਕਰਤਾ ਕਿ ਇਹ ਉਹ ਸੀਟ ਹੈ, ਹੁੱਡਾ ਸਾਹਿਬ ਕਹਿੰਦੇ ਦੀਪਿੰਦਰ, ਜਿੱਥੋਂ ਤੁਸੀਂ ਇਹਨੂੰ ਵਿਨੇਸ਼ ਫੋਗਾਟ ਨੂੰ ਸਾਰੇ ਹਰਿਆਣੇ ਤੋਂ ਵੱਧ ਵੋਟਾਂ ਨਾਲ ਜਿਤਾਉਂਗੇ। ਜਿਵੇਂ ਭਰਵੇਂ ਰੂਪ ਦੇ ਵਿੱਚ ਉੱਥੇ ਔਰਤਾਂ ਵੀ ਬੈਠੀਆਂ ਸਨ, ਇਕੱਠ ਬਹੁਤ ਵੱਡਾ ਸੀ। ਇਹਦਾ ਮਤਲਬ ਹਰਿਆਣੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਪ੍ਰਤੀ ਕੋਈ ਬਹੁਤੀਆਂ ਨੇਕ ਨਹੀਂ ਆ ਰਹੀਆਂ। ਬਾਕੀ ਤਾਂ 8 ਤਰੀਕ ਨੂੰ ਪਤਾ ਲੱਗੇਗਾ। ਲੋਕ ਜਿਵੇਂ ਭੀੜਾਂ ਜੁੜਦੀਆਂ ਨੇ, ਜੇ ਭੀੜਾਂ ਸਾਰੀਆਂ ਹੀ ਵੋਟਾਂ 'ਚ ਬਦਲ ਜਾਣ ਤਾਂ ਕੁਝ ਵੀ ਹੋ ਸਕਦਾ ਹੈ, ਤੇ ਜੇ ਭੀੜਾਂ ਵੋਟਾਂ 'ਚ ਤਬਦੀਲ ਨਾ ਹੋ ਸਕਣ ਤਾਂ ਫਿਰ ਹੋਰ ਹੈ। ਮੱਧ ਪ੍ਰਦੇਸ਼ ਵਿੱਚ ਵੀ ਭੀੜਾਂ ਬਹੁਤ ਜੁੜੀਆਂ ਸੀ, ਰਿਜ਼ਲਟ ਹੋਰ ਆਇਆ। ਪਰ ਜੇ ਭੀੜਾਂ ਸੱਚਮੁੱਚ ਵੋਟਾਂ 'ਚ ਬਦਲ ਜਾਣ ਤਾਂ ਜਿੰਨਾ ਕੁ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਸੁਣ ਰਹੇ ਹਾਂ, ਚੈਨਲਾਂ ਤੇ ਸੁਣ ਰਹੇ ਹਾਂ ਲੋਕ ਰਾਏ ਹਰਿਆਣੇ ਵਾਲਿਆਂ ਦੀ, ਉਹਦੇ ਵਿੱਚ ਸਾਰੀ ਇਹ ਗੱਲ ਕਹਿੰਦੇ ਆ ਕਿ ਐਤਕੀਂ Congress ਪਾਰਟੀ ਦਾ ਜਲਵਾ ਕੁਝ ਜ਼ਿਆਦਾ ਹੈ। ਪਤਾ ਨਹੀਂ 8 ਤਰੀਕ ਨੂੰ ਨਤੀਜਾ ਕਿਹਦੇ ਹੱਕ 'ਚ ਆਉਂਦਾ ਹੈ। ਇਹ ਜਿਹੜੇ ਸਾਰੇ ਸਰਵੇ ਵਗੈਰਾ ਦੇ ਰਹੇ ਨੇ ਉਹਨਾਂ ਦੇ ਸੱਚੇ ਨੇ ਜਾਂ ਇਹਦੇ ਵਿੱਚ ਕੁਝ ਔਰ ਆਉਂਦਾ ਹੈ। ਸੋ ਭਾਵੁਕਤਾ ਭਰੀ ਤਕਰੀਰ ਕਿ ਕਿਵੇਂ ਤੁਹਾਨੂੰ ਲੁੱਟ ਲਿਆ, ਫਲਾਨਾ ਕਰ ਲਿਆ, ਉਹ ਚੀਜ਼ਾਂ ਨੂੰ ਅੱਜ ਪ੍ਰਿਯੰਕਾ ਗਾਂਧੀ ਨੇ ਉੱਥੇ ਕਿਹਾ। ਤੇ ਵਿਨੇਸ਼ ਫੋਗਾਟ ਨੂੰ ਮੈਂ ਅੱਜ ਪਹਿਲੀ ਵਾਰ ਸੁਣਿਆ ਹੈ, ਉਹਨੇ ਵੀ ਆਪਣਾ ਸਿਸਟਮ ਭਾਵੁਕਤਾ ਦੇ ਰੂਪ ਵਿੱਚ ਪੂਰੀ ਤਸਵੀਰ ਬਣਾ ਕੇ ਜਿਹੜਾ ਲੋਕਾਂ 'ਚ ਪੇਸ਼ ਕਰਤਾ। ਇਹਦਾ ਕਿੰਨਾ ਕੁ ਅਸਰ ਹੁੰਦਾ ਹੈ ਇਹ 8 ਤਰੀਕ ਦੱਸੇਗੀ।
ਜੀ। ਸੋ ਗੱਲ ਕਰਦੇ ਹਾਂ ਜਲੰਧਰ ਦੀ। ਜਲੰਧਰ ਦੇ ਵਿੱਚ ਪਾਸਪੋਰਟ ਦਾ ਦਫ਼ਤਰ ਹੈ ਤੇ ਉੱਥੇ ਕਿਹਾ ਜਾ ਰਿਹਾ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦਾ। ਇਹ ਕਹਿਣਾ ਸੰਤ ਸੀਚੇਵਾਲ ਦਾ, ਜੋ ਕਿ ਇੱਕ ਸਮਾਜ ਸੇਵੀ ਨੇ ਤੇ ਉਹ ਲੋਕਾਂ ਦੇ ਮੁੱਦੇ ਢਿੱਲੋਂ ਸਾਹਿਬ ਅਕਸਰ ਚੁੱਕਦੇ ਰਹਿੰਦੇ ਨੇ ਜੀ।
ਦੇਖੋ, ਜਿਹੜੇ ਸਰਦਾਰ ਸੰਤ ਬਲਬੀਰ ਸਿੰਘ ਸੀਚੇਵਾਲ ਸਾਹਿਬ ਨੇ, ਉਹਨਾਂ ਦਾ ਸੀਚੇਵਾਲ ਦਾ ਜਿਹੜਾ ਆਸ਼ਰਮ ਹੈ, ਡੇਰਾ, ਉਹਦੇ ਵਿੱਚ ਪੈਂਦਾ। ਉਹ ਅਕਸਰ ਬਹੁਤ ਸਾਰੀਆਂ ਬੀਬੀਆਂ ਤੇ ਮੁੰਡਿਆਂ ਨੂੰ ਵਿਦੇਸ਼ਾਂ 'ਚੋਂ ਵੀ ਕਢਾ ਕੇ ਲਿਆਏ ਨੇ, ਵੱਡੀ ਸ਼ਖਸੀਅਤ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਪਾਸਪੋਰਟ ਦਫ਼ਤਰ ਕੋਈ ਬਣਾਉਣਾ ਜੇ, ਰੀਨਿਊ ਕਰਾਉਣਾ ਜੇ, ਤਾਂ ਬਹੁਤ ਵੱਡਾ ਵੱਡਾ ਬਘਿਆੜ ਇੱਥੇ ਬੈਠੇ ਨੇ। ਮੇਰਾ ਖਿਆਲ ਜੇ ਜਿਹੜਾ ਸਾਡਾ ਵਿਦੇਸ਼ ਮੰਤਰਾਲਾ ਹੈ, ਸੀਚੇਵਾਲ ਸਾਹਿਬ ਜੇ ਆਉਣ ਵਾਲੇ ਸੈਸ਼ਨ ਦੇ ਵਿੱਚ ਇਹ ਸਾਰਾ ਮਾਮਲਾ ਰਾਜ ਸਭਾ 'ਚ ਉਠਾਉਣ ਚੇਅਰਮੈਨ ਜਗਦੀਪ ਧਨਖੜ ਸਾਹਿਬ ਦੇ ਸਾਹਮਣੇ, ਤੇ ਸੰਬੰਧਿਤ ਮੰਤਰਾਲੇ ਨੂੰ ਜਵਾਬ ਵੀ ਦੇਣਾ ਪਊਗਾ, ਇਹਦੀ ਪੜਤਾਲ ਵੀ ਕਰਾਉਣੀ ਪਊਗੀ। ਇਹ ਦੋਸ਼ ਬਹੁਤ ਵੱਡੇ ਨੇ ਔਰ ਜੇ ਉਹ ਕਹਿ ਰਹੇ ਨੇ, ਇਹਦਾ ਮਤਲਬ ਧੂੰਆਂ ਤਾਂ ਉੱਠਦਾ ਜੇ ਅੱਗ ਕਿਤੇ ਮਾੜੀ ਮੋਟੀ ਲੱਗੀ ਹੋਵੇ। ਇਹ ਚੀਜ਼ ਕਾਫੀ ਵਿਚਾਰਨਯੋਗ ਹੈ। ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਹੁਣ ਕੀ ਨਿਕਲ ਕੇ ਆਉਂਦਾ ਹੈ।
ਜੀ, ਅਰਵਿੰਦ ਕੇਜਰੀਵਾਲ ਜੋ ਕਿ ਲਗਾਤਾਰ ਭਾਜਪਾ ਦੇ ਉੱਤੇ ਕਈ ਸਵਾਲ ਖੜ੍ਹੇ ਕਰਦੇ ਨੇ ਤੇ ਹੁਣ ਵੀ ਉਹਨਾਂ ਵੱਲੋਂ ਸਵਾਲ ਖੜ੍ਹੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਮੈਨੂੰ ਸ਼ੂਗਰ ਨੂੰ ਲੈ ਕੇ ਨਾ ਇੰਸੂਲਿਨ ਦਿੱਤੀ ਗਈ ਹੈ ਤੇ ਨਾ ਦਵਾਈ ਦਿੱਤੀ ਗਈ ਹੈ, ਤੇ ਲਗਾਤਾਰ ਉਹ ਜੇਲ੍ਹ ਦੇ ਵਿੱਚ ਵੀ ਆਪਣਾ ਸੁਨੇਹਾ ਭੇਜਦੇ ਰਹਿੰਦੇ ਸੀ ਲੋਕਾਂ ਨੂੰ। ਜੀ।
ਦੇਖੋ, ਉਹਨਾਂ ਨੂੰ ਬਾਹਰ ਆਇਆਂ ਨੂੰ ਵੀ ਕਈ ਦਿਨ ਹੋ ਗਏ ਤੇ ਉਹਨਾਂ ਨੇ ਫੇਰ ਦੁਹਰਾਤਾ ਕਿ ਮੇਰੇ ਨਾਲ ਜੇਲ੍ਹ 'ਚ ਮਾੜਾ ਵਰਤਾਓ ਹੁੰਦਾ ਸੀ। ਵੈਸੇ ਤਾਂ ਜੇਲ੍ਹ ਦਾ ਮਹਿਕਮਾ ਇਹਨਾਂ ਦੀ ਸਰਕਾਰ ਦੇ ਅਧੀਨ ਹੈ।
ਜੀ।
ਜਿਹੜੀ ਜੇਲ੍ਹ ਹੈ ਉਹ ਸੂਬਾ ਸਰਕਾਰ ਦੀ ਹੁੰਦੀ ਹੈ। ਕੀ ਉੱਥੇ ਐਲਜੀ ਸਾਹਿਬ ਨੇ ਇਹਨਾਂ ਦਾ ਕੋਈ ਨੁਮਾਇੰਦਾ ਛੱਡ ਕੇ ਸਿੱਧਾ ਹੀ ਆਪਦੇ ਅੰਡਰ ਕਰ ਲਿਆ? ਇਨਸਾਨੀਅਤ ਦੇ ਤੌਰ ਦੇ ਉੱਤੇ ਵੀ ਕਿਸੇ ਦੀ ਦਵਾਈ ਵਗੈਰਾ ਕਦੇ ਬੰਦ ਨਹੀਂ ਕੀਤੀ ਜਾਂਦੀ। ਸੋ ਮੈਂ ਇੱਕੋ ਹੀ ਗੱਲ ਕਹਾਂ ਕਿ ਇਹਨਾਂ ਮਾਮਲਿਆਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਇਹ ਸਾਰਾ ਕੁਝ ਵਿਚਾਰਿਆ ਜਾ ਰਿਹਾ ਹੈ। ਕੇਜਰੀਵਾਲ ਸਾਹਿਬ ਦੇ ਜਿਹੜੇ ਇਲਜ਼ਾਮ ਨੇ ਬੜੇ ਗੰਭੀਰ ਨੇ। ਉੱਥੋਂ ਦੇ ਪ੍ਰਸ਼ਾਸਨ ਨੂੰ, ਜਿਹੜਾ ਵੀ ਜੇਲ੍ਹ ਦਾ ਇੰਚਾਰਜ ਹੈ, ਖਾਸ ਕਰ ਜਿਹੜੇ ਉੱਥੋਂ ਦੇ ਐਲਜੀ ਸਾਹਿਬ ਨੇ, ਲੈਫਟੀਨੈਂਟ ਗਵਰਨਰ VK Saxena ਸਾਹਿਬ, ਉਹਨਾਂ ਨੂੰ ਇਹਦੇ ਤੇ ਜਵਾਬ ਦੇਣਾ ਚਾਹੀਦਾ।
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਨਾਲ ਜੁੜੇ ਰਹੇ ਤੇ ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।